ਕੋਸ਼ਿਸ਼ ਕਰਾਂਗੇ ਟਾਈਮ ਤੇ ਕੰਪਲੀਟ ਕਰਨ ਦੀ, ਕਿਉਂਕਿ ਕੁਝ ਸਾਥੀ ਅੱਜ ਘਰਾਂ ਨੂੰ ਜਾਣਾ ਚਾਹੁੰਦੇ ਆ। ਜਿਹੜੀ ਚੀਜ਼ ਮੇਨ ਆ, ਉਹੀ ਤੁਹਾਡੇ ਨਾਲ ਗੱਲ ਕਰਾਂਗਾ। ਅੱਗੇ ਆਪਾਂ ਕੀ ਕਰਦੇ ਸੀ? ਪ੍ਰੀ ਪ੍ਰਾਇਮਰੀ ਦੇ ਅਸੈਸਮੈਂਟ ਕਾਰਡ ਭਰਦੇ ਸੀ ਨਾ। ਹੁਣ ਕੀ ਆਪਾਂ ਸੈਕਿੰਡ ਕਲਾਸ ਤੱਕ ਜਿਹੜੇ ਉਹ ਅਸੈਸਮੈਂਟ ਕਾਰਡ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਗੁਰਜੀਤ ਸਿੰਘ, ਮੈਂ ਰਿਸੋਰਸ ਪਰਸਨ ਵਜੋਂ ਸੇਵਾਵਾਂ ਦੇ ਰਿਹਾ। ਤੋਂ ਜੀਰਾ ਸਰਕਾਰੀ ਪ੍ਰਾਇਮਰੀ ਸਕੂਲ ਜੀਰਾ ਲੜਕੀਆਂ ਦੇ ਵਿੱਚ ਇਹ ਜੋ 3 ਰੋਜ਼ਾ ਸੈਮੀਨਾਰ ਜਿਹੜੇ ਆ ਉਹ ਲਗਾਏ ਜਾ ਰਹੇ ਨੇ ਬਲਾਕ ਜੀਰਾ ਦੇ ਅਧਿਆਪਕ ਸਾਹਿਬਾਨਾਂ ਦੇ। ਇਹ ਜੋ ਸੈਮੀਨਾਰ ਨੇ, ਇਹ ਸਾਡੇ ਤਿੰਨ ਭਾਸ਼ਾਵਾਂ ਲਈ ਫਾਊਂਡੇਸ਼ਨਲ ਸਟੇਜ ਦੇ ਵਿੱਚ ਅਧਿਆਪਕ ਸਾਹਿਬਾਨ ਨੂੰ ਨਵੀਆਂ-ਨਵੀਆਂ ਤਕਨੀਕਸ ਦੇਣ ਦੇ ਲਈ ਪੰਜਾਬੀ, ਗਣਿਤ ਤੇ ਅੰਗਰੇਜ਼ੀ ਵਿਸ਼ਾ, ਇਹਨਾਂ ਤਿੰਨਾਂ ਵਿਸ਼ਿਆਂ ਦੇ ਉੱਤੇ ਅਸੀਂ ਅਧਿਆਪਕ ਸਾਹਿਬਾਨ ਨੂੰ ਨਵੀਆਂ-ਨਵੀਆਂ ਟੈਕਨੀਕਸ ਦੀ ਟ੍ਰੇਨਿੰਗ ਜਿਹੜੀ ਹੈ ਦੇ ਰਹੇ ਹਾਂ, ਤਾਂ ਕਿ ਉਹ ਬੱਚਿਆਂ ਵਿੱਚ ਜਾ ਕੇ ਉਹਨਾਂ ਨੂੰ ਅਗਾਂਹ ਨਵੀਆਂ ਟੈਕਨੀਕਸ ਦੇ ਨਾਲ ਕੰਮ ਕਰਵਾ ਕੇ ਜਿਹੜੇ ਸਾਡੇ ਟੀਚੇ ਨੇ, ਅਸੀਂ ਉਹਨਾਂ ਨੂੰ ਪ੍ਰਾਪਤ ਕਰ ਸਕੀਏ।
ਟੀਚਰਾਂ ਦੇ ਨਾਲ ਨਾਲ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਰੈਗੂਲਰ ਬੱਚਿਆਂ ਨੂੰ ਸਕੂਲ ਭੇਜਿਆ ਜਾਵੇ ਔਰ ਉਹਨਾਂ ਦੀ ਜਮਾਤ ਦੇ ਵਿੱਚ ਜਿੰਨੀਆਂ ਵੀ ਐਕਟੀਵਿਟੀ, ਜਿੰਨੀਆਂ ਜਿਵੇਂ ਕਿ ਅਸੀਂ ਹੁਣ ਟੀਚਰ ਸਾਹਿਬਾਨ ਨੂੰ ਕਰਵਾਈਆਂ ਨੇ, ਉਹ ਬੱਚਿਆਂ ਨਾਲ ਕਰਨਗੇ, ਤਾਂ ਘਰ ਵਿੱਚ ਵੀ ਉਹਨਾਂ ਦੇ ਨਾਲ ਉਹ ਐਕਟੀਵਿਟੀਆਂ ਕਰਦੇ ਹੋਏ ਆਪਦੇ ਬੱਚੇ ਨੂੰ ਵੀ ਪਰਪੱਕ ਬਣਾਉਣ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ, ਤਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਸਿੱਖ ਸਕਣ।